ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੰਧੂ ਤੋਂ ਕਵਰ ਕਰਨ ਲੱਗੇ ਜੀ ਬਾਈ ਰੇਸ਼ਮ ਕੋਲੋਂ, ਤੇ ਦੋ ਸੌ ਨੂੰ ਸੌਦੇ ਦਿਖਾਉਣੇ ਦਿਖਾਉਣੇ ਦੁੰਨੀ ਟੌਪ ਦੇ ਗੱਭਣਾ ਦੁੰਨੀ, ਇੱਕ ਪੰਜਾਬ ਵਾਲੀ ਟੌਪ ਦੀ ਵੱਡੀ ਤੇ ਚੰਗੇ ਕੱਦ ਕਾਠ ਦੀ ਆਪਾਂ ਤੁਹਾਨੂੰ ਜਰਸੀ ਦਿਖਾਵਾਂਗੇ, ਕਿੰਨੇ ਕੁ ਦਿਨ ਕੱਢਦੀ ਇਹ ਵੀ ਪੁੱਛਾਂਗੇ, ਤੇ ਇੱਕ ਤੁਹਾਨੂੰ ਦੂਜਾ ਸੂਆ ਝੋਟੀ ਦਿਖਾਵਾਂਗੇ ਟੌਪ ਦੀ। ਗੱਲਬਾਤ ਸਾਰੀ ਬਾਈ ਰੇਸ਼ਮ ਨਾਲ ਕਰਾਵਾਂਗੇ, ਫੁੱਲ ਜਾਣਕਾਰੀ ਲੈ ਕੇ ਤੁਸੀਂ ਸੌਦਾ ਖਰੀਦਣਾ ਜੀ। ਆਜੋ ਜੀ। ਹੋਰ ਵੀਰੇ ਰੇਸ਼ਮ ਠੀਕ ਠਾਕ ਹੋ?
ਹਾਂ ਠੀਕ ਠਾਕ।
ਪਹਿਲਾਂ ਤਾਂ ਨੰਬਰ ਬੋਲ ਬਾਈ ਆਪਣਾ।
ਨੰਬਰ ਬੂਟੇ ਬਿਆਸੀ ਅੱਠ ਸੌ ਨੱਬੇ ਚੌਂਤੀ ਇੱਕ ਸਤਾਈ।
ਚੌਂਤੀ ਇੱਕ ਸਤਾਈ, ਪਿੰਡ ਆਪਣਾ ਜੀ?
ਹਾਂ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹੂੰ ਤਹਿਸੀਲ ਆ ਗਈ ਤਪਾ, ਨੇੜੇ ਆਪਣੇ ਇੱਕ ਭਾਈ ਤਪਾ ਤੇ ਇੱਕ ਭਾਈ ਭਦੌੜ।
ਨੇੜੇ ਆਪਣੇ ਇੱਧਰ ਭਦੌੜ ਆ ਗਿਆ ਤੇ ਇੱਧਰੋਂ ਤਪਾ ਆ ਗਿਆ, ਨਾਲ ਦੇ ਪਿੰਡ ਆ ਗਏ ਨੈਣੇ ਵਾਲਾ ਸੰਨਾ।
ਤਪਾ ਆ ਗਿਆ, ਓਕੇ ਜੀ। ਸੰਨ ਓਕੇ ਜੀ, ਇਹ ਪਿੰਡ ਆ ਗਏ ਕੋਲੇ, ਤੇ ਸਹਿਣਾ ਵੀ ਨੇੜੇ ਰਹਿ ਗਿਆ ਹਨਾ, ਪੱਖੋਂ ਕੈਂਚੀਆਂ ਸਹਿਣਾ ਸਾਰੇ ਕੋਲੇ ਆ ਗਏ।
ਹਾਂ, ਸੈਣਾ ਵੀ ਨੇੜਾ ਪੰਜ ਕਿਲੋਮੀਟਰ। ਹਾਂ, ਏਰੀਏ ਦੇ ਪਿੰਡ ਹੀ ਆ ਇਹ।
ਓਕੇ ਜੀ। ਤੇ ਵੀਰੇ ਰੇਸ਼ਮ ਅੱਜ ਕਿੰਨੇ ਜਾਨਵਰ ਆਪਣੇ ਕੋਲੇ?
ਦੋ ਆ ਬੂਟੇ।
ਦੋ, ਤੇ ਇੱਕ ਵੈੜ ਪੰਜਾਬ ਵਾਲੀ ਟੌਪ ਦੀ ਜਰਸੀ ਹਨਾ, ਜੇ ਆਪਾਂ ਕਹਿ ਲਈਏ ਨਿਕਲਦੀ ਮਸਾਂ ਹੀ ਨਿਕਲਦੀ ਐ, ਇਹੋ ਜੀ ਛੋਟੀਆਂ ਮੋਟੀਆਂ ਨਿਕਲੀਆਂ ਆਉਂਦੀਆਂ ਜੇ ਕੋਲੇ ਆਉਂਗੇ ਤੁਸੀਂ।
ਹਾਂ, ਟੌਪ ਦੀ ਜਰਸੀ। ਹਾਂ, ਜਰਸੀ ਦਾ ਪੀਸ ਤਾਂ ਨਿਕਲਦੀ ਨਹੀਂ ਬੂਟੇ। ਹਾਂ ਨਾ, ਲੰਬੀ ਬੇਲ ਵਾਲੀ ਵੱਛੀ ਆ ਮੰਨ ਲਾ।
ਤੇ ਮੱਝ ਬਾਰੇ ਆਪਾਂ ਪਹਿਲਾਂ ਗੱਲ ਕਰ ਲਈਏ।
ਮੱਝ ਬੂਟੇ ਦੂਜਾ ਸੂਆ।
ਦੂਜਾ ਸੂਆ ਝੋਟੀ ਸੂ ਰਹੀ ਆ, ਤੇ ਵੀਰੇ ਕਿੰਨੇ ਕੁ ਦਿਨ ਰੇਸ਼ਮ ਬਾਕੀ?
ਹਾਂ ਬੂਟੇ ਲੈ ਜੇ ਤਿੰਨ ਚਾਰ ਦਿਨ ਲੈ ਜੇ ਮੱਝ।
ਮੱਝ ਤਾਂ ਆਪਾਂ ਚੰਗੀ ਹੀ ਲੈਣੇ ਨਹੀਂ, ਲੈਣੇ ਬਹੁਤ ਘੱਟ ਆ।
ਚੰਗ ਵੀ ਲੈਤੇ ਆਪਾਂ ਲੈਨੇ ਬਹੁਤ ਘੱਟ ਆ ਮੱਝ। ਮੰਨ ਲਾ ਜੇ ਕੋਈ ਚੰਗੀ ਲੱਗਦੀ ਆ ਮਨ ਨੂੰ, ਜਿਹੜੀ ਜੱਚਦੀ ਆ ਆਪਾਂ ਉਹੀ ਪੀਸ ਜਾਂ ਲੈਨੇ, ਨਹੀਂ ਮੱਝ ਆਪਾਂ ਬਹੁਤ ਘੱਟ ਲੈਨੇ ਆ।
ਓਕੇ ਜੀ।
ਹਾਂ, ਕੁੰਡੀ ਕਾਂਡੀ ਤੂੰ ਮੰਨ ਲਾ ਸਿੰਗ ਸੁੰਗ ਵੱਛੀ ਇੱਕ ਮੱਝ ਦਾ ਫੇਸ ਫੂਸ ਦਿਖਾ ਤੇ ਥਣ ਲੇਵਾ ਦਿਖਾ, ਚਾਰੇ ਥਣ ਕੋਈ ਐ ਨਹੀਂ ਸ਼ੈਡ ਨਹੀਂ, ਮੰਨ ਲਾ ਕੋਈ ਵਧਮਾ ਘਟਮਾ ਥਣ ਹਨਾ।
ਤੇ ਬਾਈ ਇਹਨੂੰ ਖੋਲ ਮੜ। ਹਾਂ ਬਾਕੀ ਦੀ ਗੱਲ ਯਾਰ ਆਹ ਦੇਖ ਨਾ, ਹੂੰ ਬਹੁਤ ਪਿਆਰਾ ਹਨਾ। ਹੂੰ ਹੂੰ ਕਿੰਨੇ ਕੁ ਦਿਨ ਬਾਕੀ ਦੱਸਿਆ ਬਾਈ ਰੇਸ਼ਮ ਇਹਦੇ?
ਬੂਟੇ ਮੰਨ ਲਾ ਚਾਰ ਪੰਜ ਦਿਨ ਲੈ ਜੂ ਹਨਾ।
ਤੇ ਕਿੰਨਾ ਕੁ ਦੁੱਧ ਕੱਢ ਸਕਦੀ ਹੈ ਕਿ ਤੀਜੇ ਦੂਜੇ ਸੂਏ?
ਬਾਕੀ ਪਸ਼ੂ ਹਿੱਲ ਹੁੱਲ ਕੇ ਇੱਕ ਦਿਨ ਪਹਿਲਾਂ ਵੀ ਸੂ ਸਕਦਾ। ਇਹਦਾ ਪਹਿਲੇ ਸੂਏ ਦਾ ਤੇਰਾਂ ਲੀਟਰ ਦੁੱਧ ਕੱਢਿਆ, ਗੱਪ ਮਾਰ ਲੂ ਮੈਂ ਪੰਦਰਾਂ ਕਹਿੰਦਾ, ਉਹਦਾ ਕੋਈ ਫਾਇਦਾ ਨਹੀਂ। ਠੀਕ ਆ।
ਓਕੇ ਜੀ, ਖੋਲੋ ਇਹਨੂੰ, ਤੋਰਾ ਕਰਾਈ ਕੇ ਚੈੱਕ।
ਹਾਂ, ਬੰਦ ਜੇ ਭਾਂਡੇ ਦੀ ਮੈਂਸ ਆ।
ਬਾਕੀ ਦੀ ਗੱਲ ਯਾਰ ਸਮੀ ਪਾਲੀ ਵੀ ਤੇ ਕੱਦ ਕਾਠ ਚੰਗੇ ਵਾਲੀ ਹਨਾ।
ਹਾਂ, ਪਲੀ ਵੀ ਗੁੰਦੀ ਗਾਂਦੀ ਤੇ ਸਿੰਗੀ ਸੁੰਗੀ ਦੀ ਬਹੁਤ ਸਾਫ ਆ ਗਈ,
ਹੂੰ ਐ ਲੈ ਚਲੋ ਇੱਧਰ, ਆਹ ਦੇਖੋ ਜੀ ਚੰਗੀ ਝੋਟੀ ਆ ਗਈ ਜੀ, ਪੱਥਰ ਵਰਗੀ ਪਈ ਆ ਹਨਾ।
ਐ ਨਹੀਂ ਵੀ ਸੋਟੀ ਨਹੀਂ, ਕੋਈ ਸੋਟੀ ਨਾ ਮੰਨੇ, ਫਿੱਕੀ ਝੋਟੀ ਨਹੀਂ ਮੰਨ ਲਾ।
ਹੂੰ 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 ਨਹੀਂ ਨਹੀਂ ਵੀਰੇ,
ਲੇਵਾ ਲੂਆ ਤੇ ਥਣ ਗੁੱਲੇ ਵਾਲਾ ਥਣ ਲੱਗਿਆ ਵਾ।
ਜਸੀਲਾ ਜਸੀਲਾ ਲੇਵਾ ਆਪਾਂ ਕਹਿ ਸਕਦੇ ਹਾਂ, ਜੋਸ਼ ਵਾਲਾ ਹਵਾਨਾ ਜੀ।
ਹਾਂ, ਜੋਸ ਵਾਲਾ।
ਤੇ ਬਾਕੀ ਦੀ ਗੱਲ ਚੰਗੀ ਝੋਟੀ ਨੇ।
ਗਾੜੀ ਵਿਛਾੜੀ ਦੋਨਾਂ ਪਾਸੋਂ ਐ ਦਿਖਾ ਦੇ, ਕੋਈ ਮੂਹਰੋਂ ਮਗਰੋਂ ਐ ਹੋਵੇ ਵੀ ਸਾਈਡ ਖਿੱਚਦੀ ਹੋਵੇ, ਕੁਛ ਵੀ ਹੋਵੇ ਹਨਾ।
ਹੂੰ ਬਾਕੀ ਦੇ ਰੁਪਈਏ ਦਾ ਰੁਪਈਏ ਹੀ ਆ।
ਹਾਂ, ਖੜਨੀ ਖੁੜਨੀ ਸਿੰਘ ਦੇਖ।
ਸਿੰਘ ਸੁੰਗ ਦੇਖੋ, ਖੜਨੀ ਖੁੜਨੀ ਤੇ ਪ੍ਰੋਪਰ ਜੱਤ ਜੁੱਤ ਕੰਨਾਂ ਕੁੰਨਾਂ ਚ ਸਾਰੇ ਹਨਾ ਪ੍ਰੋਪਰ, ਤੇ ਸਪੇਸ ਤੇ ਥਣ ਲੱਗੇ ਪਿਆ ਕੋਈ ਉਹ ਮਿਲਿਆ।
ਹਾਂ
ਚਲੋ ਜੀ।
ਲੈ
ਤੇਰੇ ਵੀਰੇ ਰੇਟ ਇਹਦਾ ਕੀ ਆ ਗਿਆ?
ਮਗਰੋਂ ਮੂਹਰੋਂ ਕੈਮਰਾ ਮਾਰ ਦੇ ਬੂਟੇ।
ਆ ਗਿਆ ਜਾਇਜ਼ ਹੋ ਜਮਾ।
ਰੇਟ ਇਹਦਾ ਕਰਾਂਗੇ ਫੋਨ ਤੇ, ਕਰਾਂਗੇ ਜਾਇਜ਼, ਟਾਟੇ ਬਾਟੇ ਵਾਲਾ ਮੁੱਲ ਹੀ ਕਰਾਂਗੇ ਹਨਾ।
ਓਕੇ ਓਕੇ ਜੀ।
ਜਿਹੋ ਜਿਹਾ ਮਾਲ ਆ ਉਹੋ ਜਿਹਾ ਮੁੱਲ ਕਰ ਦੇਂਗੇ।
ਮੁੱਲ ਬਾਈ ਕਹਿੰਦਾ ਓਕੇ ਜੀ।
ਤੋਰਾ ਤਾਰਾ ਠੀਕ ਆ।
ਮੈਂ ਕਹਿੰਦਾ ਯਾਰ ਫਿਕਸ ਹਵਾਨੇ ਦੀ ਆ ਗਈ ਤੇ ਚਾਰ ਸਵੇਰੇ ਦੀ ਚੰਗੀ ਝੋਟੀ ਆ ਗਈ ਜੀ।
ਹਾਂ ਹਾਂ,
ਹੂੰ
ਆਪਾਂ ਚੰਗੀ ਮੱਝ ਲੈਨੇ ਆ, ਇੱਕ ਅੱਧਾ ਪੀਸ ਹੀ ਲੈਨੇ ਮੱਝ ਦਾ, ਤੈਨੂੰ ਪਤਾ ਹੀ ਹੈ ਵੀਡੀਓ ਬਣਾਉਣਾ ਤੂੰ ਹਨਾ।
ਲੈ ਚੱਲ ਬੰਨ, ਮੈਨੂੰ ਲੱਗ ਗਿਆ। ਹੂੰ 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 ਠੀਕ ਹੈ ਜੀ। ਬਾਕੀ ਦੇ ਯਾਰ ਤੋਹਫਾ ਹੀ ਆ ਕਿਤੇ ਪਾਸੇ ਤੁਹਾਨੂੰ।
ਹਾਂ, ਥਣ ਲੇਵਾ ਦਿਖਾ ਦੇ ਬੂਟੇ ਮਗਰੋਂ ਮੂਹਰੋਂ, ਐ ਨਹੀਂਗਾ ਕੋਈ ਉਹ ਚੀਜ਼ ਨਹੀਂ।
ਹੂੰ ਆ ਦੇਖੋ ਜੀ ਚਾਰ ਚੁਫੇਰੇ ਦੀ। ਲੈ ਚੱਲ ਵੀਰੇ ਬੰਨ ਲਾ। ਬਾਕੀ ਚੰਗੀਆਂ ਝੋਟੀਆਂ ਚ ਆਪਾਂ ਇਹਨੂੰ ਕਹਿ
ਮੰਨ ਲਾ ਬੰਨ ਤੇ ਆਈ ਦੋ ਤਿੰਨ ਦਿਨਾਂ ਨੂੰ, ਐ ਨਹੀਂ ਪਤਾ ਜੇ ਹੋਰ ਬਣਨਾ ਇਹਨੇ, ਮੈਂ ਮੈਂ ਨਹੀਂ ਮੰਨ ਲਾ।
ਹੂੰ ਹੋਰ ਬਣ ਜਾਣਾ ਵਾਕਈ ਵਾਕਈ ਵਾਕਈ। ਤੇ ਮੁੱਲ ਇਹਦਾ ਜਾਇਜ਼ ਹੋਊਗਾ ਫੋਨ ਦੇ ਉੱਤੇ,
ਹਾਂ, ਕਰਾਂਗੇ ਫੋਨ ਤੇ ਕਰਾਂਗੇ ਜਾਇਜ਼।
ਜਾਇਜ਼ ਮੁੱਲ ਹੋਊਗਾ। ਦੇਖੋ ਜੀ ਲੇਵਾ ਕਰੋ ਚੈੱਕ, ਚਾਰ ਚੁਫੇਰੇ ਦੀ ਤੁਹਾਨੂੰ ਚੈੱਕ ਕਰਾ ਦਈਏ। ਤੇ ਝੋਟੀ ਜੇ ਆਪਾਂ ਗੱਲ ਕਰ ਲਈਏ ਚੰਗੀ ਕੁਆਲਿਟੀ ਦੇ ਵਿੱਚ ਝੋਟੀ ਆ ਗਈ।
ਉਹਨਾਂ ਨੇ ਨਾ ਦੋ ਕੁ ਜਾਨਵਰ ਹੀ ਰੱਖੇ ਹੋਏ ਸੀ ਮੰਨ, ਇੱਕ ਗਾਂ ਸੀ, ਬੰਦੇ ਜਾ ਆਪਣੇ ਬਾਹਰ ਬੁੜਾ ਬੁੜੀ ਰਹਿ ਗਏ, ਉਹਨਾਂ ਨੇ ਇਕੱਲੀ ਬਸ ਇੱਕ ਗਾਂ ਹੀ ਰੱਖੀ ਹੈ।
ਓਕੇ ਜੀ, ਇੱਕ ਸੀ।
ਲੈ ਲੇਵਾ ਲੂਆ ਦਿਖਾ, ਕੱਟ ਵਾਲਾ ਲੇਵਾ, ਕੋਈ ਉਹ ਚੀਜ਼ ਨਹੀਂ।
ਓਕੇ ਜੀ। ਹੂੰ ਜਮਾ ਜਮਾ ਵੀਰੇ। ਤੇ ਹੁਣ ਰੇਸ਼ਮ ਆਪਾਂ ਗੱਲ ਕਰਕੇ ਬੈੜ ਦੀ,
ਥਣ ਭਾਂਡੇ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ।
ਤੇ ਬੈੜ ਵੀਰੇ
ਬੈੜ ਵੀ ਬੂਟੇ ਦੂਜਾ ਸੂਆ ਸੂੰਦੀ ਆ।
ਤੋਹਫਾ ਹੀ ਇਹ ਆ ਗਿਆ ਨਾ।
ਹਾਂ, ਤੋਹਫੇ ਇਹ ਹੈਗਾ ਠੰਡੀ ਸੀਲ, ਇਹ ਲੈ ਜੂ ਬੂਟੇ ਚਾਰ ਪੰਜ ਦਿਨ ਆਰਾਮ ਨਾਲ,
ਕਿੰਨੇ ਕੁ ਦਿਨ ਕੱਟ ਜੂ ਬਾਈ ਰੇਸ਼ਮ, ਤੇ ਕਿੰਨਾ ਕੁ ਦੁੱਧ ਕੱਢ ਸਕਦੀ ਹੈ?
ਦੁੱਧ ਕੱਢ ਦੂ ਆਰਾਮ ਨਾਲ ਸੋਲਾਂ ਸਤਾਰਾਂ ਕਿਲੋ, ਬਾਹਲਾ ਨਹੀਂ ਮੈਂ ਕਹਿੰਦਾ, ਠੀਕ ਆ, ਸੋਲਾਂ ਸਤਾਰਾਂ ਕਿਲੋ ਪੋਲੇ ਹੱਥ ਨਹੀਂ ਦੇ ਦੂ ਬੱਚੀ।
ਤੇ ਸੂਆ ਕਿਹੜਾ ਬਾਈ? ਸੂਆ ਸੂਆ ਕਿਹੜਾ ਬਾਈ?
ਸੂਆ ਦੂਜਾ।
ਦੂਜਾ ਸੂਆ ਆ ਗਿਆ ਤੇ ਕੱਦ ਘਾਟ ਫੁੱਲ ਆ ਗਿਆ ਹਨਾ।
ਹਾਂ, ਹਜੇ ਢਿੱਲਾਂ ਢੁੱਲਾਂ ਮੈਂ ਤੂੰ ਮੰਨ ਲਾ ਬਹੁਤ ਪਈਆਂ ਵਾ ਬੱਚੀ ਚ ਲੈ।
ਹੂੰ ਹੂੰ ਓਕੇ ਆ ਜਮਾ ਯਾਰ ਗੱਲਬਾਤ ਥੱਲੇ ਤਾਂ ਹਨਾ।
ਹਾਂ, ਥੱਲੇ ਤਾਂ ਤੂੰ ਐ ਜਿਵੇਂ ਮਰਜ਼ੀ ਬਹਿ ਜਾ ਯਾਰ, ਲੈ ਕੋਈ ਚੱਕਰ ਹੀ ਨਹੀਂ।
ਬਾਕੀ ਇਹ ਤੇਰੀ ਸਿਫਤ ਆ ਹਨਾ, ਪਹਿਲਾਂ ਵੀ ਬਥੇਰੇ ਕਵਰ ਕੀਤੀਆਂ ਆਪਾਂ।
ਲੈ ਲੈ ਗੱਬਣ ਵੱਛੀ ਹੱਥ ਨਹੀਂ ਲਵਾਉਂਦੀ ਇਹ, ਬਾਕੀ ਜਾਤ ਹੀ ਠੰਡੀ ਹੁੰਦੀ ਆ ਨਾ।
ਆ ਲਓ ਜੀ, ਠੰਡੀ ਪਿਓਰ ਹੋਵੇ ਤਾਂ ਠੰਡੀ ਹੁੰਦੀ ਆ।
ਹਾਂ, ਥਣ ਭਾਂਡੇ ਦੀ ਬੇਲ ਵਾਲੀ ਵੱਛੀ ਆ।
ਲਿਆਓ ਜੀ ਬੇਲ ਵਾਲੀ, ਬੇਲ ਵਾਲੀ ਜਮਾ।
ਹਾਂ, ਥਣ ਭਾਂਡੇ ਦੀ ਮਸ਼ੀਨ ਵਾਲਾ ਹੱਥੀ ਚੋਲਾ ਜਿਵੇਂ ਮਰਜ਼ੀ ਹਨਾ, ਕੋਈ ਉਹ ਚੀਜ਼ ਨਹੀਂ।
ਹੂੰ ਖੋਲੋ ਜੀ ਇਹਨੂੰ ਵੀ ਤੋਰਾ ਕਰਾਈ ਕੇ।
ਪ੍ਰਿੰਟ ਪ੍ਰਿੰਟ ਬਹੁਤ ਚੰਗਾ ਬੂਟੇ, ਬੂਥ ਬਾਥ।
ਪ੍ਰਿੰਟ ਚੰਗਾ, ਬਾਕੀ ਟੁੱਟੀ ਮਰੀ ਨਹੀਂ।
ਹਾਂ ਨਾ ਫਿੱਕੀ ਜੀ ਨਹੀਂ, ਬੂਥ ਬਾਥ ਦਿਖਾ, ਕੰਨ ਕੁੰਨ ਦਿਖਾ ਬੂਟੇ।
ਲੈ ਜਿਵੇਂ ਰੀੜ ਦੀ ਹੱਡੀ ਹੈ ਜਮਾ ਪੱਟ। ਆਹ ਦੇਖੋ ਜੀ, ਹੂੰ ਆਹ ਦੇਖੋ ਜੀ, ਲੈ ਚੱਲ ਲੰਮੀ ਇਹਨੂੰ।
ਲੈ
ਚੰਗੇ ਕੱਦ ਕਾਠ ਦੇ ਵਿੱਚ ਆ ਗਈ ਜੀ, ਤੇ ਚੌੜੀ ਹੋ ਹੁਣ ਵੀ ਵੱਛੀ ਤੁਰਦੀ ਆ ਹਨਾ।
ਇਹਦਾ ਬੱਚੀ ਨੇ ਲੇਵਾ ਐ ਮੰਨ ਲਾ ਪੱਟ ਚੌੜੇ ਕਰ ਕਰ ਤੁਰਨਾ ਜਦੋਂ ਭਰ ਜਾਣਾ।
ਹੂੰ ਇਧਰ ਨੂੰ ਲੰਮੀ ਤੋਰਾ ਕਰਾ ਦੀ ਕਿਰਾ ਇਹਦਾ ਚੈੱਕ। ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਕਰੋ ਚੈੱਕ, ਪ੍ਰੋਪਰ ਬਰੀਡ ਦੇ ਵਿੱਚ ਬੱਚੀ ਆ ਗਈ। ਆ ਦੇਖੋ। ਹੂੰ ਲੈ ਚੱਲ ਇਧਰ ਨੂੰ ਜਮਾ ਵੀਰੇ ਯਾਰ।
ਹੈਡ ਲੈਂਥ ਵਾਲੀ ਹੈ ਬੂਟੇ, ਪਿੱਠ ਪੁੜਾ ਮਗਰੋਂ ਸਟਰਕਚਰ ਬੱਚੀ ਦਾ ਦੇਖ ਤੂੰ ਕਿੰਨਾ ਚੰਗਾ।
ਬਾਕੀ ਦੀ ਰੀੜ ਰੀੜ ਦੀ ਹੱਡੀ ਹੈ ਜਿਹੜੀ ਐ ਨਹੀਂ ਵੀ ਟੁੱਟੀ ਮਰੀ ਜੀ, ਇੱਕ ਸਿੱਧੀ ਤੇ ਪੱਧਰ ਜਮਾ।
ਨਾ ਨਾ ਸਿੱਧੀ ਜਮਾ ਸਟੇਜ।
ਆਹ ਦੇਖੋ ਜੀ, ਲੱਤਾਂ ਚੌੜੀਆਂ ਕਰਕੇ ਤੁਰਦੀ ਆ ਹਨਾ।
ਹਾਂ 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 ਬੂਟੇ ਹਜੇ ਭਰਨ ਵਾਲੇ ਵਾ, ਹਜੇ ਹੋਰ ਵੀ ਚੌੜੇ ਕਰਾਏ ਨਹੀਂ, ਵਿੱਚ ਜੇ ਵੱਜੀ ਨੇ ਭਿੜੀਆਂ ਭਿੜੀ ਜਾਂਦੀਆਂ, ਉਹ ਚੀਜ਼ ਹੀ ਨਹੀਂ ਮੰਨ
ਹੂੰ ਓਕੇ ਚੀਜ਼ ਯਾਰ ਪੂਰੀ ਸਿਲੈਕਟ ਕਰਕੇ ਲਈ ਵੀ ਆ।
ਜਮਾ ਸਿਲੈਕਟ ਕਰਕੇ ਬੂਟੇ।
ਹੂੰ ਆਹ ਦੇਖੋ ਜੀ,
ਜਿੰਨਾ ਚਿਰ ਚੀਜ਼ ਮਨ ਨੂੰ ਨਾ ਜੇ ਆਪਾਂ ਲੈਂਦੇ ਨਹੀਂ ਹੈ।
ਨਾ ਜਮਾ ਗੱਲ ਸਹੀ ਆ ਯਾਰ। ਆਹ ਦੇਖੋ ਜੀ, ਬਾਕੀ ਦਾ ਸੀਲ ਸਾਊ ਆ, ਕੋਈ ਲੱਤ ਛਾੜ ਕਰਮ ਵਾਲੀ ਲੱਤ ਛਾੜ ਵਾਲੀ ਤਾਂ ਜਮੀ ਨਹੀਂ ਹੈਗੀ।
ਲੈ ਫੇਸ ਕੁਆਲਿਟੀ ਦਿਖਾ ਦੇ ਬੂਟੇ। ਲੈ ਨਾ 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 ਬੂਟੇ, ਜਿੱਧਰ ਦੀ ਮਰਜ਼ੀ ਬਹਿ ਜਾ, ਆਪਾਂ ਉਧਰ ਖੱਜੇ ਪਾਸੇ ਬਹਿ ਗਏ, ਖੱਬੇ ਬਹਿ ਜਾ।
ਆਹ ਲਓ ਜੀ। ਹਾਂ ਬਾਕੀ ਥਣ ਥਣ ਬਹੁਤ ਸੋਹਣਾ ਲੱਗਿਆ ਹਨਾ।
ਲੈ ਹਾਂ ਸਾਫ ਆ, ਮਗਰੋਂ ਦਿਖਾ ਦੇ ਬੂਟੇ, ਖੜਨਾ ਥਣ ਦਿਖਾ ਦੇ ਜਮਾ, ਕੋਈ ਉਹ ਚੀਜ਼ ਨਹੀਂ, ਦੋਨਾਂ ਪਾਸੇ ਬਹਿ ਕੇ ਧਾਰ ਕੱਢੀ ਜੀ।
ਹੂੰ ਆਹ ਦੇਖੋ। ਹੂੰ ਬਾਕੀ ਯਾਰ ਆਨਲਾਈਨ ਵਾਲੀ ਵੀ ਹੈਗੀ, ਤਸੱਲੀ ਵਾਲਾ ਸੌਦਾ ਹਨਾ, ਲੈ ਚਲੋ ਜੀ।
ਹਾਂ ਹਾਂ ਤਸੱਲੀ ਤੇ ਤੋਰ ਦੂ ਬੂਟੇ, ਭਾਰ ਪਿੱਛੇ ਦੀ ਥਣ ਭਾਂਡੇ ਦੀ ਜਮਾ ਗਾਰੰਟੀ ਤੇ ਆਨਲਾਈਨ ਤੋਰ ਦੂ।
ਹੂੰ
ਲੈ ਇਧਰਲੇ ਪਾਸੇ ਬਹਿ ਜਾ,
ਤੇ ਦੁੰਨੇ ਸੌਦੇ ਤੇਰੇ ਯਾਰ ਨਜ਼ਾਰਾ ਆ ਗਿਆ ਵੀਡੀਓ ਬਣਾਉਣ ਦਾ, ਬਾਹਲੇ ਠੰਡੇ ਤੇ ਸੀਲ ਆ ਹਨਾ।
ਲੈ ਦੇਖ ਲੈ ਜਿਵੇਂ ਮਰਜ਼ੀ ਜੱਫੀਆਂ ਬਾਈ ਚੱਲ ਲੈ, ਉਹ ਚੀਜ਼ ਹੀ ਨਹੀਂ ਯਾਰ, ਕੋਈ ਸ਼ੈਡ ਨਹੀਂ।
ਆਹ ਦੇਖੋ ਜੀ। ਹੂੰ ਨਾ ਓਕੇ ਆ ਯਾਰ ਜਮਾ ਗੱਲਬਾਤ, ਜਾਨਵਰ ਬਹੁਤ ਸੋਹਣਾ।
ਲੈ
ਲਓ ਜੀ, ਲੈ ਚੱਲ ਵੀਰੇ।
ਬਹੁਤ ਚੰਗੀ ਆ ਬੂਟੇ।
ਤੇ ਬਾਕੀ ਤਾਂ ਤੋਂ ਪੱਧਰ ਪੁੱਧਰ ਵੱਛੀ ਖੜਨੀ ਖੁੜਨੀ ਵੱਛੀ ਦੀ।
ਹਾਂ ਫੇਸ ਦੇਖ, ਕੰਨ ਦੇਖ, ਛੋਟਾ ਕੰਨ, ਜੱਤ ਜੁੱਤ ਫੁੱਲ ਆ।
ਹੂੰ ਬਾਕੀ ਜੱਤ ਜੁੱਤ ਪੂਰੀ। ਹੂੰ ਨਹੀਂ ਠੀਕ ਆ ਵੀਰੇ ਯਾਰ ਸੌਦਾ ਤੇਰਾ।
ਤੇ ਰੇਸ਼ਮ ਇਹਦਾ ਵੀ ਫਿਰ ਮੁੱਲ
ਹਾਂ, ਇਹਦਾ ਵੀ ਜਾਇਜ਼ ਹੀ ਹੋਊ ਬੂਟੇ, ਕਰਾਂਗੇ ਫੋਨ ਤੇ।
ਜਾਇਜ਼ ਹੀ ਹੋਊਗਾ ਜਮਾ।
ਹਾਂ, ਜਮਾ ਜਾਇਜ਼, ਵੇਚਣ ਵਾਲੇ ਮੁੱਲ ਹੀ ਕਰਨੇ ਆਪਾਂ।
ਓਕੇ, ਠੀਕ ਹੈ ਜੀ। ਤੇ ਬਾਈ ਦੇ ਦੋਨੇ ਹੀ ਪਸ਼ੂ ਸਿਲੈਕਟਡ ਜੇ ਪਸ਼ੂ ਆ।
ਆਪਣੀ ਅੱਜ ਪਹਿਲੀ ਵੀਡੀਓ ਆ ਕੰਮ ਤੋਂ ਬਾਅਦ, ਠੀਕ ਆ, ਅੱਜ ਵੇਚਣੀ ਆ ਮੰਨ ਸ਼ੁਰੂ ਕਰਨਾ ਕੰਮ।
ਓਕੇ ਜੀ। ਤੇ ਅੱਜ ਵੇਚਣੀ ਆ, ਸ਼ੁਰੂ ਕਰਨਾ। ਓਕੇ, ਨਿਬੜ ਗਿਆ ਕਣਕ ਕੁਣਕ ਬੀਜੀ ਗਈ ਸਭ।
ਹਾਂ, ਨਿਬੜ ਗਿਆ ਬੂਟੇ, ਪਾਣੀ ਛੱਡਿਆ ਵਾ ਵਿੱਚ ਅੱਧੀ ਕਣਕ।
ਹੂੰ ਤੇ ਨੰਬਰ ਬਾਈ ਫੇਰ ਬੋਲੋ ਇੱਕ ਵਾਰੀ।
ਬਿਆਸੀ ਅੱਠ ਸੌ ਨੱਬੇ ਚੌਂਤੀ ਇੱਕ ਸਤਾਈ।
ਹੂੰ ਚੌਂਤੀ ਇੱਕ ਸਤਾਈ, ਪਿੰਡ ਸੰਧੂ ਜੀ, ਵੱਡੇ ਸੰਧੂ ਕਹਿੰਦੇ ਆ।
ਲੈ
ਸੰਧੂ ਕਲਾਂ ਕੇ ਵੀਰੇ ਖੁਰਦਾ?
ਸੰਧੂ ਕਲਾਂ, ਸੰਧੂ ਕਲਾਂ ਬੂਟੇ।
ਸੰਧੂ ਕਲਾਂ, ਓਕੇ ਜੀ।
ਹਾਂ।
ਤੇ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ, ਤਹਿਸੀਲ ਤਪੇ ਦਾ ਪਿੰਡ ਆ। ਜਰੂਰ ਕਰਿਓ ਬਾਈ ਨਾਲ ਸੰਪਰਕ। ਦੋ ਜਾਨਵਰ ਸੀ ਦੋਨੇ ਤੁਹਾਨੂੰ ਦਿਖਾਤੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆਂਗੇ ਨਵੀਂ ਵੀਡੀਓ ਦੇ ਨਾਲ।